ਤੇ ਕੱਲ੍ਹ ਜਿਹੜੀ ਬਰਸਾਤ ਪਈ ਆ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਉਹਨਾਂ ਦੀ ਬਿਲਕੁਲ ਤਿਆਰੀ ਨਹੀਂ ਸੀਗੀ, ਜਿਹਦੇ ਨਾਲ ਕਿ ਕੁਦਰਤੀ ਚਲੋ ਜਿਹੜਾ ਪਾਣੀ ਸਾਡੀ ਜਗ੍ਹਾ 'ਤੇ ਆਉਣਾ ਆਉਣਾ ਆਉਣਾ, ਬਟ ਜਿਹੜਾ ਸੜਕਾਂ ਤੋਂ ਪਾਣੀ ਆ ਗਿਆ ਉਹ ਸਾਡੇ ਲਈ ਦੁੱਗਣੀ ਚੌਗਣੀ ਮਤਲਬ ਮਾਰ ਹੋ ਗਈ ਇਸ ਜਗ੍ਹਾ। ਕੱਲ੍ਹ ਅਸੀਂ ਮੇਲਾ ਚਲਾ ਚਾਲੂ ਕਰਤਾ ਸੀਗਾ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਖੜ੍ਹਾ ਹੋਇਆ ਇੱਥੇ। ਆਪਣੇ ਵੀ ਸ਼ੂਜ਼ ਸਾਡੇ ਪਾਣੀ ਦੇ ਵਿੱਚ ਆ, ਤਾਂ ਅਸੀਂ ਪਬਲਿਕ ਨੂੰ ਕਿੱਥੋਂ ਐਂਟਰੀ ਕਰਵਾਈਏ ਇਸ ਟਾਈਮ, ਕਿਉਂਕਿ ਇੱਕ ਦਿਨ ਵੀ ਮੇਲਾ ਬੰਦ ਰਹੇ ਤਾਂ ਲੱਖਾਂ ਰੁਪਏ ਦਾ ਨੁਕਸਾਨ ਹੈ ਜੀ ਇੱਥੇ। ਔਰ ਸਾਡੇ ਨਾਲ ਜਿੰਨੇ ਵੀ ਦੇਖੋ ਤੁਸੀਂ ਝੂਲਿਆਂ ਵਾਲੇ ਵੀ ਆਏ ਆ, ਜਿਹੜੇ ਰੋਜ਼ਗਾਰ ਕਰਨ ਆਏ ਆ, ਅੱਜ ਉਹਨਾਂ ਦਾ ਵੀ ਸਭ ਦਾ ਨੁਕਸਾਨ ਹੋਇਆ ਹੈ। ਪਰ ਅਸੀਂ ਮੇਲਾ ਦਿਲੋਂ ਤਿਆਰ ਕੀਤਾ ਅਤੇ ਅੱਜ ਮੀਂਹ ਨੇ ਤਾਂ ਚਲੋ ਕੁਦਰਤ ਦੇ ਸਾਹਮਣੇ ਹੈ ਨਹੀਂ, ਪਰ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਸਾਡਾ ਸਭ ਤੋਂ ਵੱਡਾ ਨੁਕਸਾਨ ਹੋ ਚੁੱਕਾ ਇੱਥੇ। ਅੱਜ ਦਾ ਵੀ ਅਤੇ ਕੱਲ੍ਹ ਦਾ ਵੀ, ਦੋ ਦਿਨ ਦਾ ਸਾਡਾ ਨੁਕਸਾਨ ਹੋ ਗਿਆ ਇੱਥੇ।
ਕੀ ਨਾਮ ਆ ਜੀ ਔਰ ਮੇਲਾ ਪ੍ਰਬੰਧਕ ਹੋ ਤੁਸੀਂ?
ਮੇਰਾ ਨਾਮ ਮੈਣੀ ਹੈ ਜੀ। ਇਹ ਮੇਲਾ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਲਿੱਤਾ ਗਿਆ ਸੀ ਇੱਕ ਕਰੋੜ ਚਾਰ ਲੱਖ ਰੁਪਏ ਦਾ। ਅਤੇ ਕੱਲ੍ਹ ਜਿਹੜੀ ਬਰਸਾਤ ਪਈ ਆ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਉਹਨਾਂ ਦੀ ਬਿਲਕੁਲ ਤਿਆਰੀ ਨਹੀਂ ਸੀਗੀ, ਜਿਹਦੇ ਨਾਲ ਕਿ ਕੁਦਰਤੀ ਚਲੋ ਜਿਹੜਾ ਪਾਣੀ ਸਾਡੀ ਜਗ੍ਹਾ 'ਤੇ ਆਉਣਾ ਆਉਣਾ ਆਉਣਾ, ਬਟ ਜਿਹੜਾ ਸੜਕਾਂ ਤੋਂ ਪਾਣੀ ਆ ਗਿਆ ਉਹ ਸਾਡੇ ਲਈ ਦੁੱਗਣੀ ਚੌਗਣੀ ਮਤਲਬ ਮਾਰ ਹੋ ਗਈ ਇਸ ਜਗ੍ਹਾ ਦੀ। ਔਰ ਇਹੀ ਚਾਰ ਪੰਜ ਦਿਨ ਹੁੰਦੇ ਆ ਜਿਹਦੇ ਨਾਲ ਕਿ ਮੇਲੇ ਦੇ ਵਿੱਚ ਵਧੀਆ ਕੰਮ ਚੱਲਦਾ, ਅਤੇ ਅੱਜ ਸਾਡੇ ਦੋ ਤਿੰਨ ਦਿਨ ਤਾਂ ਇਹੀ ਗੱਲੋਂ ਖਰਾਬ ਹੋ ਗਏ ਨੇ ਜੀ। ਕੱਲ੍ਹ ਅਸੀਂ ਮੇਲਾ ਚਲਾ ਚਾਲੂ ਕਰਤਾ ਸੀਗਾ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਖੜ੍ਹਾ ਹੋਇਆ ਇੱਥੇ। ਆਪਣੇ ਵੀ ਸ਼ੂਜ਼ ਸਾਡੇ ਪਾਣੀ ਦੇ ਵਿੱਚ ਆ, ਤਾਂ ਅਸੀਂ ਪਬਲਿਕ ਨੂੰ ਕਿੱਥੋਂ ਐਂਟਰੀ ਕਰਵਾਈਏ ਇਸ ਟਾਈਮ ਇੱਥੇ।
ਪ੍ਰਸ਼ਾਸਨ ਨਾਲ ਕੋਈ ਰਾਬਤਾ ਹੋਇਆ ਇਸ ਬਾਰੇ ਵੀ ਗਰਾਊਂਡ 'ਚ ਪਾਣੀ ਭਰਿਆ ਹੋਇਆ ਲੋਕਾਂ ਨੂੰ?
ਪ੍ਰਸ਼ਾਸਨ ਭੋਲਾ ਸ਼ੰਕਰ ਐਂਡ ਕੰਪਨੀ ਦੇ ਵਰਿੰਦਰ ਕਪੂਰ ਜੀ ਕਰ ਰਹੇ ਨੇ ਰਾਬਤਾ, ਕਿਉਂਕਿ ਜੇ ਉਹਨਾਂ ਦੀ ਤਿਆਰੀ ਕੰਪਲੀਟ ਹੁੰਦੀ ਤਾਂ ਸਾਡਾ ਅੱਜ ਨੁਕਸਾਨ ਨਾ ਹੁੰਦਾ, ਕਿਉਂਕਿ ਇੱਕ ਦਿਨ ਵੀ ਮੇਲਾ ਬੰਦ ਰਹੇ ਤਾਂ ਲੱਖਾਂ ਰੁਪਏ ਦਾ ਨੁਕਸਾਨ ਹੈ ਜੀ ਇੱਥੇ। ਔਰ ਸਾਡੇ ਨਾਲ ਜਿੰਨੇ ਵੀ ਦੇਖੋ ਤੁਸੀਂ ਝੂਲਿਆਂ ਵਾਲੇ ਵੀ ਆਏ ਆ, ਜਿਹੜੇ ਰੋਜ਼ਗਾਰ ਕਰਨ ਆਏ ਆ, ਅੱਜ ਉਹਨਾਂ ਦਾ ਵੀ ਸਭ ਦਾ ਨੁਕਸਾਨ ਹੋਇਆ ਇੱਥੇ।
ਇਹਦਾ ਕੋਈ ਹੱਲ ਹੋ ਸਕਦਾ ਹੁਣ ਜਿਸ ਤਰ੍ਹਾਂ ਦੇ ਨਾਲ ਪਾਣੀ ਖੜਾ ਹੋਇਆ, ਫਿਰ ਲੋਕਾਂ ਦੀ ਆਮਦ ਜ਼ਰੂਰ ਘਟੇਗੀ?
ਪ੍ਰਸ਼ਾਸਨ ਜਾਵੇ ਤਾਂ ਹੀ ਸਾਰਾ ਕੁਝ ਹੱਲ ਹੋ ਸਕਦਾ, ਤਿਆਰੀ ਵੀ ਹੋ ਸਕਦੀ, ਹੱਲ ਵੀ ਸਭ ਤਰ੍ਹਾਂ ਦੇ ਨਿਕਲ ਸਕਦੇ ਆ। ਪਰ ਇਹ ਪ੍ਰਸ਼ਾਸਨ ਨੂੰ ਵੀ ਪਹਿਲਾਂ ਦੇਖਣਾ ਚਾਹੀਦਾ ਸੀਗਾ ਕਿ ਅਗਰ ਇੱਦਾਂ ਦੇ ਇਲਾਕੇ 'ਚ ਗਰਾਊਂਡ ਹੈ ਜਿੱਥੇ ਸ਼ਹਿਰ ਵੀ ਸਾਰਾ ਆਲੇ ਦੁਆਲੇ ਵੱਸਦਾ, ਅਤੇ ਕੋਈ ਨਿਕਾਸੀ ਦਾ ਪ੍ਰਬੰਧ ਹੋਣਾ ਚਾਹੀਦਾ ਸੀ ਸਹੀ ਮਾਇਨੇ 'ਚ ਇੱਥੇ।
ਕੀ ਲੱਗਦਾ ਤੁਹਾਨੂੰ ਕਿ ਇਹ ਬਾਰਿਸ਼ ਦਾ ਪਾਣੀ ਘੱਟ ਆ ਔਰ ਜਿਹੜਾ ਸੜਕਾਂ ਦਾ ਪਾਣੀ ਸੀਗਾ ਔਰ ਸੀਵਰੇਜ ਦਾ ਪਾਣੀ ਉਹ ਖੜਾ ਹੈਗਾ?
ਬਾਰਿਸ਼ ਦਾ ਪਾਣੀ ਕੁਦਰਤੀ ਇਹ ਜ਼ਮੀਨ ਹੈ ਨੈਚੁਰਲ ਜੀ, ਇਹਨਾਂ ਨੇ ਚੂਸ ਜਾਣਾ ਸੀ, ਬਟ ਤੁਸੀਂ ਦੇਖ ਸਕਦੇ ਹੋ ਪਿੱਛੇ ਬਾਹਰ ਵੀ ਐਂਟਰੈਂਸ ਹੈ, ਸਾਰਾ ਸੜਕਾਂ ਦਾ ਹੀ ਪਾਣੀ ਖੜ੍ਹਾ, ਜਿਹੜਾ ਕਿ ਹੁਣ ਵੀ ਇਸ ਟਾਈਮ ਘੱਟੋ ਘੱਟ ਨਾ ਅਸੀਂ ਇੱਕ ਫੁੱਟ ਤੋਂ ਲੈ ਕੇ ਅੱਪ ਹੀ ਹੋਏਗਾ ਪਾਣੀ, ਉਹ ਇੱਕ ਇੱਕ ਫੁੱਟ ਪਾਣੀ ਬਾਹਰ ਖੜ੍ਹਾ ਸਾਡੇ ਮੇਲਾ ਗਰਾਊਂਡ 'ਚ। ਤੁਸੀਂ ਹੁਣ ਦੇਖ ਸਕਦੇ ਹੋ ਇੱਥੇ ਛੇ ਛੇ ਅੱਠ ਅੱਠ ਇੰਚ ਪਾਣੀ ਤਾਂ ਹੁਣ ਵੀ ਖੜ੍ਹਾ ਇੱਥੇ।
ਸਾਰਾ ਇਸੇ ਤਰ੍ਹਾਂ ਇਹੀ ਹਾਲ ਹੈਗਾ ਸਾਰੇ ਮੇਲੇ 'ਚ ਹੀ।
ਬਿਲਕੁਲ ਜੀ, ਅਸੀਂ ਸਾਰੇ ਮੇਲੇ 'ਚ ਹੀ ਅੱਗੇ ਪਿੱਛੇ ਕਿਤੇ ਵੀ ਤੁਸੀਂ ਆਪਣਾ ਕੈਮਰਾ ਘੁਮਾ ਕੇ ਦੇਖੋ, ਦਿਖਾਓ ਇੱਥੇ ਪਬਲਿਕ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਜਿਹੜੇ ਇੰਨੇ ਸਾਲਾਂ ਤੋਂ ਪੂਰਾ ਇੱਕ ਸਾਲ ਲੱਗ ਜਾਂਦਾ ਸੀ ਤਿਆਰੀ ਨੂੰ, ਇਹ ਨਹੀਂ ਕਿ ਦਸ ਦਿਨ। ਅਸੀਂ ਵੀ ਅਗਰ ਇੱਥੇ ਮੇਲਾ ਲਗਾਇਆ, ਤੁਸੀਂ ਇਹ ਸੋਚੋ ਸਾਡੇ ਕਿੰਨੇ ਦਿਨ ਦੀ ਮਿਹਨਤ ਲੱਗੀ ਹੋਏਗੀ ਇੱਥੇ। ਸਾਡੇ ਵੀ ਡ੍ਰੀਮਸ ਹੁੰਦੇ ਨੇ ਕਿ ਅਸੀਂ ਉਹ ਜਾ ਕੇ ਮੇਲੇ ਦੀ ਬੋਲੀ ਲਈਏ, ਮੇਲਾ ਆਪਣੇ ਚੱਕੀਏ, ਪਰ ਅਸੀਂ ਮੇਲਾ ਦਿਲੋਂ ਤਿਆਰ ਕੀਤਾ ਤੇ ਅੱਜ ਮੀਂਹ ਨੇ ਤਾਂ ਚਲੋ ਕੁਦਰਤ ਦੇ ਸਾਹਮਣੇ ਹੈ ਨਹੀਂ, ਪਰ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਸਾਡਾ ਸਭ ਤੋਂ ਵੱਡਾ ਨੁਕਸਾਨ ਹੋ ਚੁੱਕਾ ਇੱਥੇ, ਅੱਜ ਦਾ ਵੀ ਤੇ ਕੱਲ੍ਹ ਦਾ ਵੀ, ਦੋ ਦਿਨ ਦਾ ਸਾਡਾ ਨੁਕਸਾਨ ਹੋ ਗਿਆ ਇੱਥੇ।